ਆਹ ਰੋਟੀਆਂ ਦਾ ਪਤਾ ਨਹੀਂ ਕੀ ਕਰਕੇ ਰੱਖਤਾ। ਲਓ ਜੀ, ਅੱਜ ਆਪਾਂ ਜਾ ਰਹੇ ਹਾਂ ਮਾਰਕੀਟ। ਮਾਰਕੀਟ ਜਾਂਦੇ ਜਾਂਦੇ ਸੁਣੋ ਮੇਰਾ ਤੁਸੀਂ ਗਾਣਾ।
ਛੱਲਾ ਮੋੜ ਦਿੱਤਾ ਏ, ਤੂੰ ਗਾਨੀ ਮੋੜ ਦਿੱਤੀ ਏ, ਕੱਲੀ ਕੱਲੀ ਪਿਆਰ ਦੀ ਨਿਸ਼ਾਨੀ ਮੋੜ ਦਿੱਤੀ ਏ। ਛੱਲਾ ਮੋੜ ਦਿੱਤਾ ਏ, ਤੂੰ ਗਾਨੀ ਮੋੜ ਦਿੱਤੀ ਏ।
ਲਓ ਜੀ, ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਗਾਣਾ। ਤੇ ਆਪਾਂ ਪਹੁੰਚ ਗਏ ਸੀ ਮਾਰਕੀਟ। ਮਾਰਕੀਟ ਪਹੁੰਚੇ ਸੀ ਆਪਾਂ ਸ਼ੇਰ ਵਾਲੇ ਗੇਟ। ਇੱਥੇ ਆਏ ਸੀ ਆਪਾਂ ਖਾਣ ਅਸਲੀ ਓਲਡ ਮਦਰਾਸੀ ਡੋਸਾ। ਮਦਰਾਸੀ ਡੋਸਾ ਲੈਣ ਆਏ ਸੀ ਬਾਈ ਜੀ, ਮਸਾਲਾ ਡੋਸਾ, ਪਨੀਰ ਡੋਸਾ। ਤੇ ਮਾਰਕੀਟ ਬਹੁਤ ਭਰੀ ਹੋਈ ਸੀ ਤੇ ਅੱਜ ਸ਼ੁਕਰ ਆ ਬਹੁਤ ਹੀ ਜਲਦੀ ਇਹਨਾਂ ਨੇ ਮੈਨੂੰ ਆਰਡਰ ਦੇਤਾ ਸੀ ਤੇ ਡੋਸਾ ਬੜਾ ਹੀ ਘੈਂਟ ਤਿਆਰ ਕਰਦੇ ਨੇ ਬਾਈ ਹੁਣੀ। ਉਹ ਤੋਂ ਬਾਅਦ ਆਪਾਂ ਨੇ ਲੈ ਕੇ ਡੋਸਾ ਡੂਸਾ ਤੇ ਆਪਾਂ ਲਿੱਤੇ ਸਰਾਣੇ। ਸਰਾਣੇ ਲੈ ਕੇ ਜਾਣੇ ਸੀ ਜਵਾਕਾਂ ਵਾਸਤੇ। ਤੇ ਉਹ ਤੋਂ ਬਾਅਦ ਬਾਈ ਜੀ ਇੱਕ ਚੀਜ਼ ਦੇਖੋ ਸਾਹਮਣੇ ਚੈੱਕ ਕਰੋ, ਦੇਖੋ ਗੱਡੀਆਂ ਆ ਰਹੀਆਂ ਨੇ। ਹੁਣ ਇੱਕ ਹੋਰ ਚੀਜ਼ ਚੈੱਕ ਕਰੋ, ਆਹ ਦੇਖੋ ਇਹ ਕੀ ਚੀਜ਼ ਆ, ਮੂੰਗਫਲੀਆਂ। ਮੂੰਗਫਲੀਆਂ ਲੈ ਕੇ ਆ ਗਏ ਬਾਈ ਜੀ ਸਭ ਤੋਂ ਪਹਿਲਾਂ, ਸਾਰਿਆਂ ਤੋਂ ਪਹਿਲਾਂ ਪੰਜਾਬ Patiala ਸਭ ਤੋਂ ਪਹਿਲਾਂ ਮੂੰਗਫਲੀਆਂ ਲੈ ਕੇ ਆ ਗਏ। ਚਾਲੀ ਰੁਪਏ ਪਾਈ ਆ, ਕੱਚੀਆਂ ਤੇ ਪੱਕੀਆਂ ਦੋਨੇ ਖਾਓ। ਤੇ ਉਹ ਤੋਂ ਬਾਅਦ ਫੇਰ ਆਪਾਂ ਆ ਗਏ ਵਾਪਸ। ਵਾਪਸ ਆ ਕੇ ਕਰਾ ਲਈਆਂ ਆਪਾਂ ਨੇ ਜਲੇਬੀਆਂ। ਜਲੇਬੀਆਂ ਦੇਖੋ ਬਾਈ ਜੀ, ਪਾ ਰਿਹਾ ਮੈਦਾ, ਮੈਦੇ ਦੇ ਨਾਲ ਪਾ ਕੇ ਇਹਦੇ ਵਿੱਚ ਪੋਟਲੀ ਦੇ ਵਿੱਚ ਤੇਰੇ ਯਾਰ ਜੀ ਨੇ ਘੁਮਾਤੀ ਫੜ ਕੇ ਇਹਦੀ ਗੁੱਤਨੀ, ਤੇ ਗੁੱਤਨੀ ਘੁਮਾ ਕੇ ਬਾਈ ਜੀ ਜਲੇਬੀਆਂ ਕੱਢਤੀਆਂ ਐਨ ਸਿੱਧਮ ਸਿੱਧੀਆਂ, ਨਹੀਂ ਵਿੰਗ ਡਿੰਗੀਆਂ। ਚੈੱਕ ਕਰੋ ਬਾਬਿਓ, ਜਲੇਬੀਆਂ ਖਾਈਆਂ ਯਾਰ ਹੀ ਨਹੀਂ ਖਾਈਆਂ।